ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੈਰਾ ਸਿੰਘ ਆ ਪਿੰਡ ਕਾਨ ਸਿੰਘ ਵਾਲਾ ਤਹਿਸੀਲ ਗੁਰੂ ਹਰ ਸਾਹਿਬ ਜ਼ਿਲ੍ਹਾ ਫਿਰੋਜ਼ਪੁਰ ਮੈਂ ਜੀ 1 ਨਵੰਬਰ 2023 ਨੂੰ ਕਣਕ ਬੀਜੀ ਸੀ 303 ਹੈਪੀ ਸੀਡਰ ਨਾਲ ਅੱਜ 6 ਜਨਵਰੀ ਲਗਭਗ 65 60 ਦਨ ਦੀ ਕਣਕ ਹੋ ਗਈ ਸੀ ਪਰ ਇਹਨੂੰ ਸੁੰਡੀ ਦਾ ਅਟੈਕ ਮੇਰੀ ਕਣਕ ਤੇ ਇੰਨਾ ਘ ਹੋਇਆ ਜੀ ਉਹ ਸਾਰੀ ਕਣਕ ਨੂੰ ਖਾ ਗਈ ਆ ਜੀ ਮੈਂ ਯੂਨੀਵਰਸਿਟੀ ਦੇ ਮਹਾਰਾ ਨਾਲ ਡਾਕਟਰਾਂ ਨਾਲ ਗੱਲਬਾਤ ਕੀਤੀ ਪਰ ਉਧਰੋਂ ਮੈਨੂੰ ਕੋਈ ਸਾਰਥਕ ਜਵਾਬ ਨਹੀਂ ਮਿਲਿਆ ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ ਆ ਕਈ YouTube ਚੈਨਲ ਵਾਲੇ ਡਾਕਟਰ ਸਾਹਿਬਾਨ ਆ ਉਹਨਾਂ ਦੁਆਰਾ ਦਿੱਤੀ ਸਲਾਹ ਤੇ ਮੈਂ ਇਹਦੇ ਉੱਪਰ ਕਲੋਰੋਪੈਰੀਫਾਸ ਦੀ ਸਪਰੇਅ ਕੀਤੀ ਉਹਨਾਂ ਨੇ ਕਿਹਾ ਸੀ ਇਹਦੇ ਸੁੰਡੀ ਦੀ ਰੋਕਥਾਮ ਹੋਊ ਪਰ ਉਹਦੇ ਨਾਲੇ ਸੁੰਡੀ ਦੀ ਕੋਈ ਰੋਕਥਾਮ ਨਹੀਂ ਹੋਈ ਜੀ ਇਹ ਸੁੰਡੀ ਦਿਨ ਬਦ ਦਿਨ ਵਧ ਹੀ ਰਹੀ ਅਖੀਰ ਅੱਜ 6 ਜਨਵਰੀ ਨੂੰ ਮੈਨੂੰ ਇਹ ਕਣਕ ਵਾਉਣੀ ਪਈ ਹੈ ਜੀ ਮੈਂ ਇਹ ਕਣਕ ਵਾ ਕੇ ਉਹਦੀ ਥਾਂ ਤੇ ਅੱਜ 2852 ਕਣਕ ਬੀਜ ਰਿਹਾ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਇਨੇ ਸੁੰਡੀ ਨੇ ਮੇਰੀ ਸਾਰਾ ਖੇਤ ਖਾਲੀ ਕੀਤਾ ਜੀ ਇਹ ਕਣਕ ਮੈਂ ਹੈਪੀ ਸੀਡਰ ਨਾਲ ਬੀਜੀ ਹੋਈ ਸੀ ਜਦੋਂ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਸੀਂ ਅੱਗ ਨਾ ਲਾਓ ਮੈਂ ਪਿਛਲੇ 5 ਸਾਲਾਂ ਤੋਂ ਅੱਗ ਨਹੀਂ ਲਈ ਪਿਛਲੇ 5 ਸਾਲਾਂ ਤੋਂ ਮੈਂ ਪਰਾਲੀ ਚ ਹੀ ਕਣਕ ਬੀਜ ਰਿਹਾ ਪਰ ਇਸ ਵਾਰ ਮੈਨੂੰ ਇਹ ਸਮੱਸਿਆ ਆਈ ਹੈ ਮੈਂ ਯੂਨੀਵਰਸਿਟੀ ਨੂੰ ਤੇ ਡਾਕਟਰਾਂ ਦੇ ਨਾਲ ਰਹਿ ਮਸ਼ਵਰਾ ਕਰਨ ਵਾਸਤੇ ਮੈਂ ਬੜੇ ਇਰ ਕੰਟੈਕਟ ਕੀਤਾ ਪਰ ਉਹਨਾਂ ਨੇ ਮੇਰੇ ਨਾਲ ਕੋਈ رابطہ ਕਾਇਮ ਨਹੀਂ ਹੋਇਆ ਨਾ ਹੀ ਉਹਨਾਂ ਨੇ ਮੈਨੂੰ ਇਹ ਸੁੰਡੀ ਬਾਰੇ ਜਾਣਕਾਰੀ ਦਿੱਤੀ ਹੈ ਜੀ ਕਿ ਇਹ ਸੁੰਡੀ ਕਿੱਦਾਂ ਪੈਦਾ ਹੋਈ ਇਹਦੀ ਕੀ ਰੋਗ ਥਾਮ ਹੈ ਕਿਉਂਕਿ ਜੇ ਸੁੰਢੀ ਪਹਿਲੀ ਵਾਰ ਪੈਦਾ ਹੁੰਦੀ ਤਾਂ ਮੈਂ ਮੰਨ ਸਕਦਾ ਸੀ ਮੈਂ ਪਿਛਲੇ 5 ਸਾਲ ਤੋਂ ਬੀਜ ਰਿਹਾ ਮੈਨੂੰ ਪਹਿਲਾਂ ਅੱਜ ਤੱਕ 400 ਰੁਪਏ ਲੈ ਸਮੱਸਿਆ ਨਹੀਂ ਆਈ ਮੈਨੂੰ ਪਹਿਲੀ ਵਾਰ ਸਮੱਸਿਆ ਆਈ ਹੈ ਮੈਂ ਤਾਂ ਸਿਰਫ ਇਹ ਜਾਣਨਾ ਚਾਹੁੰਦਾ ਵੀ ਇਹ ਕੀ ਕਾਰਨ ਸੁੰਢੀ ਪਈ ਹੈ ਪਰ ਮੈਨੂੰ ਅੱਜ ਤੱਕ ਇਹ ਮੇਰੇ ਜਿਹੜੀ ਸੁੰਢੀ ਪਈ ਹੈ ਮੇਰੇ ਖੇਤ ਚ ਉਹਦਾ ਕੋਈ ਜਵਾਬ ਨਹੀਂ ਮਿਲਿਆ ਮੈਂ ਇਹੀ ਚਾਹੁੰਦਾ ਵੀ ਮੈਨੂੰ ਇਹ ਪਤਾ ਲੱਗੇ ਵੀ ਇਹ ਕੀ ਕਾਰਨ ਰਿਹਾ ਤਾਂ ਜੋ ਮੈਂ ਅਗਲੇ ਸਾਲ ਵੀ ਕਣਕ ਜਿਹੜੀ ਬੀਜਨੀ ਆ ਵੀ ਮੈਨੂੰ ਇਹ ਸਮੱਸਿਆ ਨਾ ਆਵੇ ਤੇ ਬਾਕੀ ਤੁਸੀਂ ਆਨੇ ਆ ਵੀ ਸਰਕਾਰਾਂ ਦੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ ਪਰ ਸਰਕਾਰ ਦੀਆਂ ਅਸੀਂ ਗੱਲਾਂ ਮੰਨੀਆਂ ਆ ਆਰਜੀਆਰ ਸੈਲ ਨੇ ਸਾਡੇ ਕੋਲ ਆ ਕੇ ਪਹੁੰਚ ਕੀਤੀ ਹੈ ਉਹਨਾਂ ਨੇ ਕਿਹਾ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ ਅਸੀਂ ਉਹਨਾਂ ਦਾ ਸਹਿਯੋਗ ਕੀਤਾ ਪਰ ਉਸ ਤੋਂ ਬਾਅਦ ਜਦੋਂ ਕਣਕੀ ਬੀਜੀ ਸਾਡੇ ਨਾਲ ਕਿਸੇ ਬੰਦੇ ਨੇ رابطہ ਕੈਂਬ ਨਹੀਂ ਕੀਤਾ ਵੀ ਤੁਹਾਨੂੰ ਕੋਈ ਤਕਲੀਫ ਹੈ ਕੋਈ ਪ੍ਰੋਬਲਮ ਹੈਗੀ ਹੈ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ ਮੇਰੀ ਤੇ ਗਵਰਨਮੈਂਟ ਨੂੰ ਇਹੀ ਰਿਕਵੈਸਟ ਆ ਵੀ ਜੇ ਤੁਸੀਂ ਇਸ ਚੀਜ਼ ਤੇ ਜ਼ੋਰ ਦੇ ਰਹੇ ਹੋ ਵੀ ਕਿਸਾਨ ਅੱਗ ਨਾ ਲਾਉਣ ਕਿਸਾਨ ਤੁਹਾਡਾ ਸਾਥ ਦੇਣਾ ਚਾਹੁੰਦੇ ਆ ਕਿਸਾਨ ਆ ਉਹਦੀ ਜ਼ਮੀਨ ਬਚਾਉਣਾ ਚਾਹੁੰਦੇ ਆ ਜ਼ਮੀਨ ਜ਼ਮੀਨ ਦੀ ਸਿਹਤ ਨੂੰ ਤੰਦਰੁਸਤ ਕਰਨਾ ਚਾਹੁੰਦੇ ਆ ਪਰ ਸਰਕਾਰ ਨੂੰ ਵੀ ਮੇਰੀ ਇਹ ਅਪੀਲ ਆ ਵੀ ਤੁਸੀਂ ਤਾਂ ਕਿਸਾਨਾਂ ਦਾ ਸਾਥ ਦਿਓ ਤੁਸੀਂ ਤਾਨਾਸ਼ਾਹੀ ਹੁਕਮ ਛੱਡ ਦਿਨੇ ਹੋ ਭਾਈ ਅੱਗ ਨਹੀਂ ਲਾਉਣੀ ਜੇ ਅੱਗ ਲਈ ਤਾਂ ਤੁਹਾਡੇ ਤੇ ਪਰਚਾ ਕਰ ਦੇਾਂਗੇ ਠੀਕ ਹੈ ਜੀ ਅਸੀਂ ਨਹੀਂ ਲਾਈ ਪਰ ਜਿਹੜੀ ਸਾਨੂੰ ਸਮੱਸਿਆ ਆਈ ਹੈ ਅਸੀਂ ਕਿੱਲੇ ਤੇ 10-1000 ਰੁਪਏ ਖਰਚਾ ਕਰਕੇ ਫੇਰ ਦੂਸਰੀ ਵਾਰ ਕਣਕ بیچ ਰਹੇ ਆ ਕਿ ਸਾਡੇ ਨਹੀਂ ਕਿਸੇ ਦੀ ਕੋਈ ਧਿਆਨ ਨਹੀਂ ਆ ਜੀ ਪਰ ਮੇਰੀ ਸਰਕਾਰ ਨੂੰ ਇਹ ਹੀ ਅਪੀਲ ਹੈ ਵੀ ਇਧਰ ਧਿਆਨ ਜ਼ਰੂਰ ਦਿਓ